ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਜਿਸ ਵਿਸ਼ੇ ਦੇ ਉੱਪਰ ਅਸੀਂ ਗੱਲ ਕਰਨ ਵਾਲੇ ਹਾਂ, ਉਹ ਸੰਗਤ ਜੀ ਸਾਡੀ ਸਾਰਿਆਂ ਦੀ ਜ਼ਿੰਦਗੀ ਨੂੰ ਬਦਲ ਕੇ ਰੱਖ ਸਕਦਾ ਹੈ ਅਤੇ ਸਾਡੀ ਸਾਰਿਆਂ ਦੀ ਜ਼ਿੰਦਗੀ ਨਾਲ ਜੁੜਿਆ ਹੋਇਆ ਹੈ। ਪਿਆਰੀ ਸਾਧ ਸੰਗਤ ਜੀ, ਅੱਜ ਤੁਹਾਡੇ ਨਾਲ ਜੋ ਵਿਸ਼ਾ ਸਾਂਝਾ ਕਰਨ ਲੱਗੇ ਹਾਂ, ਉਹ 7 ਰਾਤਾਂ ਲਈ ਸਿਰਹਾਣੇ ਹੇਠ ਇਹ ਦੋ ਚੀਜ਼ਾਂ ਰੱਖ ਲਵੋ। ਸੰਗਤ ਜੀ, ਘਰ ਵਿੱਚ ਪਰਮਾਤਮਾ ਦੀ ਕਿਰਪਾ ਹੋਵੇਗੀ। ਜਿੰਨੀ ਵੀ ਤੁਹਾਡੇ ਘਰ ਵਿੱਚ ਪਰੇਸ਼ਾਨੀ ਹੈ, ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਦੂਰ ਹੋ ਜਾਵੇਗੀ। ਕਿਉਂਕਿ ਸੰਗਤ ਜੀ, ਸਾਡਾ ਘਰ ਸਿਰਫ ਇੱਕ ਇਮਾਰਤ ਨਹੀਂ, ਸਗੋਂ ਇੱਕ ਪਵਿੱਤਰ ਸਥਾਨ ਹੁੰਦਾ ਹੈ, ਜਿੱਥੇ ਸੁੱਖ, ਸ਼ਾਂਤੀ, ਬਰਕਤ ਦੀਆਂ ਲਹਿਰਾਂ ਵਹਿਣੀਆਂ ਚਾਹੀਦੀਆਂ ਹਨ। ਕਿਉਂਕਿ ਗੁਰਬਾਣੀ ਵਿੱਚ ਇਹੋ ਫਰਮਾਇਆ ਗਿਆ ਹੈ ਕਿ ਜਦੋਂ ਘਰ ਵਿੱਚ ਸੁੱਖ ਵਸਦਾ ਹੈ ਤਾਂ ਬਾਹਰ ਵੀ ਸੁੱਖ ਵਸਦਾ ਹੈ। ਪਰ ਕਈ ਵਾਰ ਸਾਡੇ ਘਰ ਦੀ ਊਰਜਾ ਇੰਨੀ ਨਕਾਰਾਤਮਕ ਸ਼ਕਤੀ ਨਾਲ ਭਰ ਜਾਂਦੀ ਹੈ ਕਿ ਸੰਗਤ ਜੀ, ਸਾਡੇ ਘਰ ਵਿੱਚੋਂ ਲੜਾਈ, ਝਗੜੇ, ਦੁੱਖ, ਤਕਲੀਫਾਂ, ਬਿਮਾਰੀਆਂ ਖਤਮ ਹੁੰਦੀਆਂ ਹਨ। ਤਕਦੀਰ ਦੇ ਦਰਵਾਜ਼ੇ ਹਮੇਸ਼ਾ ਲਈ ਬੰਦ ਹੁੰਦੇ ਹਨ। ਅਸੀਂ ਜੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਜੋ ਵੀ ਅਸੀਂ ਪਰਮਾਤਮਾ ਨੂੰ ਕਹਿੰਦੇ ਹਾਂ, ਉਹ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਦੋ ਸਧਾਰਨ ਜਿਹੀਆਂ ਚੀਜ਼ਾਂ ਸਾਂਝੀਆਂ ਕਰਨ ਲੱਗੇ ਹਾਂ, ਜਿਨ੍ਹਾਂ ਨੂੰ ਜੇਕਰ ਅਸੀਂ 7 ਰਾਤਾਂ ਆਪਣੇ ਸਿਰਹਾਣੇ ਦੇ ਨੀਚੇ ਰੱਖ ਲੈਂਦੇ ਹਾਂ ਤਾਂ ਤੁਸੀਂ ਦੇਖੋਗੇ ਤੇ ਤੁਹਾਡੇ ਘਰ ਦੀ ਊਰਜਾ ਸ਼ੁੱਧ ਹੋ ਚੁੱਕੀ ਹੈ, ਤੁਹਾਡੀ ਕਿਸਮਤ ਜਿਹੜੀ ਹੈ ਉਹ ਬਦਲ ਚੁੱਕੀ ਹੈ, ਤੁਹਾਡੇ ਘਰ ਦੇ ਵਿੱਚ ਫਿਰ ਪਰਮਾਤਮਾ ਜੀ ਦੀ ਕਿਰਪਾ ਆ ਚੁੱਕੀ ਹੈ। ਸੰਗਤ ਜੀ, ਵੀਡੀਓ ਨੂੰ ਪੂਰਾ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦੇਣਾ ਜੀ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ ਤਾਂ ਇਸ ਨੂੰ ਅੱਗੇ ਆਪਣੇ ਭੈਣ ਭਰਾਵਾਂ ਦੇ ਨਾਲ ਵੀ ਸ਼ੇਅਰ ਕਰ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਪਿਆਰੀ ਸਾਧ ਸੰਗਤ ਜੀ, ਬੇਨਤੀ ਕਰਾਂਗੇ ਕਿ ਇਹ ਕੋਈ ਜਾਦੂ ਨਹੀਂ, ਨਾ ਹੀ ਕੋਈ ਤੰਤਰ ਮੰਤਰ ਹੈ, ਸ਼ੁੱਧ ਮਨ, ਸ਼ਰਧਾ ਅਤੇ ਸਕਾਰਾਤਮਕ ਭਾਵਨਾ ਦੀ ਗੱਲ ਹੈ। ਅੱਜ ਦੇ ਸਮੇਂ ਦੇ ਵਿੱਚ ਕਈ ਵਾਰ ਘਰਾਂ ਵਿੱਚ ਅਜਿਹੀਆਂ ਸਮੱਸਿਆਵਾਂ ਹੁੰਦੀਆਂ ਹਨ ਜੋ ਸਾਡੇ ਮਨ ਅਤੇ ਜੀਵਨ ਨੂੰ ਦੁਖੀ ਕਰ ਦਿੰਦੀਆਂ ਹਨ। ਸੰਗਤ ਜੀ, ਕਈ ਸੰਗਤਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਕੰਮ ਧੰਦੇ ਵਿੱਚ ਰੁਕਾਵਟਾਂ ਆ ਰਹੀਆਂ ਹਨ, ਕਾਰੋਬਾਰ ਰੁਕ ਚੁੱਕੇ ਹਨ, ਪੈਸਾ ਸਾਡੇ ਘਰ ਵਿੱਚ ਟਿਕਦਾ ਨਹੀਂ ਹੈ, ਜੇ ਟਿਕਦਾ ਵੀ ਹੈ ਤਾਂ ਹਮੇਸ਼ਾ ਬਿਮਾਰੀ ਤੇ ਹੀ ਖਰਚ ਹੁੰਦਾ ਹੈ ਅਤੇ ਕਈਆਂ ਘਰਾਂ ਦੇ ਵਿੱਚ ਬਿਨਾਂ ਵਜ੍ਹਾ ਤੋਂ ਲੜਾਈ ਝਗੜੇ ਹੁੰਦੇ ਰਹਿੰਦੇ ਹਨ। ਸੰਗਤ ਜੀ, ਉਹਨਾਂ ਦੇ ਬੱਚਿਆਂ ਦੇ ਮਨ ਦੇ ਵਿੱਚ ਵੀ ਡਰ ਅਤੇ ਸਹਿਮ ਹੁੰਦਾ ਹੈ। ਉਹਨਾਂ ਦੇ ਬੱਚਿਆਂ ਦੇ ਮਨ ਦੇ ਵਿੱਚ ਵੀ ਡਰ ਹੁੰਦਾ ਹੈ। ਘਰ ਦੀਆਂ ਚੀਜ਼ਾਂ ਦਾ ਅਚਾਨਕ ਖਰਾਬ ਹੋ ਜਾਣਾ, ਸਾਡੇ ਆਰਥਿਕ ਮੁਸ਼ਕਲਾਂ ਦਾ ਖੜ੍ਹੇ ਹੋ ਜਾਣਾ, ਬਹੁਤੀ ਸੰਗਤ ਪੈਸੇ ਪੱਖੋਂ ਕਰਜ਼ੇ ਤੋਂ ਪਰੇਸ਼ਾਨ ਹੈ। ਸਾਧ ਸੰਗਤ ਜੀ, ਇਹ ਸਾਰੀਆਂ ਹੀ ਸਮੱਸਿਆਵਾਂ ਸਿਰਫ ਬਾਹਰੀ ਕਾਰਨਾਂ ਕਰਕੇ ਨਹੀਂ ਹੁੰਦੀਆਂ। ਕਈ ਵਾਰ ਸਾਡੇ ਘਰ ਦੀ ਨਕਾਰਾਤਮਕ ਊਰਜਾ ਅਤੇ ਸਾਡੀ ਅਣਗਹਿਲੀ ਜਾਂ ਫਿਰ ਮਨ ਦੀ ਸ਼ਾਂਤੀ ਸਾਡੀ ਤਕਦੀਰ ਨੂੰ ਰੋਕ ਦਿੰਦੀ ਹੈ, ਕਿਉਂਕਿ ਗੁਰਬਾਣੀ ਵੀ ਸਾਨੂੰ ਇਹੋ ਸਿਖਾਉਂਦੀ ਹੈ ਕਿ ਸ਼ੁੱਧਤਾ ਅਤੇ ਸੰਜਮ ਦੇ ਨਾਲ ਜੀਵਨ ਸਫਲ ਹੁੰਦਾ ਹੈ। ਜੇ ਅਸੀਂ ਆਪਣੇ ਘਰ ਦੇ ਊਰਜਾ ਨੂੰ ਸ਼ੁੱਧ ਕਰੀਏ, ਆਪਣੇ ਮਨ ਨੂੰ ਸਕਾਰਾਤਮਕ ਬਣਾਈਏ ਅਤੇ ਵਾਹਿਗੁਰੂ ਦੀ ਸ਼ਰਨ ਵਿੱਚ ਜਾਈਏ, ਤਾਂ ਸਾਡੀ ਤਕਦੀਰ ਦੇ ਦਰਵਾਜ਼ੇ ਖੁੱਲ੍ਹਣ ਲੱਗਦੇ ਹਨ। ਤੇ ਸੰਗਤ ਜੀ, ਆਓ ਜਾਣਦੇ ਹਾਂ ਕਿਹੜੀਆਂ ਹਨ ਉਹ ਦੋ ਚੀਜ਼ਾਂ ਜਿਨ੍ਹਾਂ ਨੂੰ ਅਸੀਂ ਆਪਣੇ ਸਿਰਹਾਣੇ ਹੇਠ 7 ਦਿਨ ਤੱਕ ਰੱਖਣਾ ਹੈ। ਸੰਗਤ ਜੀ, ਸਭ ਤੋਂ ਪਹਿਲੀ ਚੀਜ਼ ਹੈ ਜਿਸ ਨੂੰ 7 ਰਾਤਾਂ ਦੇ ਲਈ ਅਸੀਂ ਆਪਣੇ ਸਿਰਹਾਣੇ ਥੱਲੇ ਰੱਖ ਸਕਦੇ ਹਾਂ, ਉਹ ਸੰਗਤ ਜੀ ਉਹ ਹੈ 5 ਤੁਲਸੀ ਦੇ ਪੱਤੇ। ਤੁਲਸੀ ਸਿਰਫ ਇੱਕ ਪੌਦਾ ਨਹੀਂ, ਸਗੋਂ ਸਕਾਰਾਤਮਕ ਊਰਜਾ ਅਤੇ ਸ਼ੁੱਧਤਾ ਦਾ ਪ੍ਰਤੀਕ ਹੈ, ਕਿਉਂਕਿ ਗੁਰਬਾਣੀ ਵਿੱਚ ਕਿਹਾ ਗਿਆ ਹੈ ਕਿ ਸ਼ੁੱਧਤਾ ਅਤੇ ਸੰਜਮ ਦੇ ਨਾਲ ਸੁੱਖ ਅਤੇ ਸਫਲਤਾ ਮਿਲਦੀ ਹੈ। ਸੋ ਹਰ ਰਾਤ ਨੂੰ ਸੌਣ ਤੋਂ ਪਹਿਲਾਂ 5 ਤੁਲਸੀ ਦੇ ਪੱਤੇ, ਸਾਫ਼ ਅਤੇ ਤਾਜ਼ੇ ਪੱਤੇ ਅਸੀਂ ਲੈ ਲੈਣੇ ਹਨ। ਇਹ ਪੱਤੇ 5 ਤੱਤਾਂ ਜਲ, ਅਗਨੀ, ਪਵਨ, ਆਕਾਸ਼ ਅਤੇ ਪ੍ਰਿਥਵੀ ਦੀ ਸਕਾਰਾਤਮਕ ਊਰਜਾ ਨੂੰ ਸੰਤੁਲਨ ਕਰਦੇ ਹਨ। ਸੋ ਇਹਨਾਂ ਪੱਤਿਆਂ ਨੂੰ ਸਾਫ਼ ਕੱਪੜੇ ਵਿੱਚ ਲਪੇਟ ਕੇ ਸਿੱਧਾ ਸਿਰਹਾਣੇ ਹੇਠਾਂ ਰੱਖ ਲੈਣਾ ਹੈ ਅਤੇ ਸੌਣ ਤੋਂ ਪਹਿਲਾਂ ਸ਼ੁੱਧ ਮਨ ਨਾਲ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਇਹ ਅਰਦਾਸ ਕਰਨੀ ਹੈ ਕਿ ਵਾਹਿਗੁਰੂ ਜੀ, ਮੇਰੇ ਘਰ ਦੀ ਨਕਾਰਾਤਮਕ ਊਰਜਾ ਨੂੰ ਦੂਰ ਕਰ ਦਿਓ ਅਤੇ ਸੁੱਖ, ਸ਼ਾਂਤੀ ਤੇ ਬਰਕਤ ਦੀਆਂ ਲਹਿਰਾਂ ਵਹਾਓ। ਸਵੇਰੇ ਉੱਠ ਕੇ ਇਹਨਾਂ ਪੱਤਿਆਂ ਨੂੰ ਸਤਿਕਾਰ ਦੇ ਨਾਲ ਕਿਸੇ ਸਾਫ਼ ਪਾਣੀ ਦੇ ਵਿੱਚ ਵਗਾ ਦੇਣਾ ਹੈ ਜਾਂ ਰੁੱਖ ਦੇ ਹੇਠਾਂ ਰੱਖ ਦੇਣਾ ਹੈ। ਸੋ ਹਰ ਰਾਤ ਨਵੇਂ 5 ਪੱਤੇ ਵਰਤਣੇ ਹਨ ਅਤੇ ਇਹ ਉਪਾਅ ਵਿਧੀ ਤੁਸੀਂ 7 ਦਿਨਾਂ ਤੱਕ ਅਪਣਾਉਣੀ ਹੈ। ਸਾਧ ਸੰਗਤ ਜੀ, ਇਸ ਵਿਧੀ ਨੂੰ ਕਰਨ ਦਾ ਇਹ ਕਾਰਨ ਹੈ ਕਿ ਇੱਕ ਤਾਂ ਸੰਗਤ ਜੀ, ਜੋ ਤੁਲਸੀ ਹੁੰਦੀ ਹੈ ਇਹ ਪੂਰਨ ਤੌਰ ਤੇ ਸ਼ੁੱਧ ਹੁੰਦੀ ਹੈ।
ਇਹ ਸਾਡੇ ਘਰ ਦੇ ਵਿੱਚ ਸਕਾਰਾਤਮਕਤਾ ਲੈ ਕੇ ਆਉਂਦੀ ਹੈ। ਦੂਸਰਾ, ਜਦੋਂ ਤੁਲਸੀ ਸਾਡੇ ਸਿਰਹਾਣੇ ਪਈ ਹੁੰਦੀ ਹੈ ਤਾਂ ਜੋ ਵੀ ਇਸ ਦੀ ਤਾਜ਼ਾ ਖੁਸ਼ਬੂ ਹੁੰਦੀ ਹੈ, ਜੋ ਵੀ ਇਸ ਦੀ ਸੁਗੰਧ ਹੁੰਦੀ ਹੈ, ਉਹ ਸਾਡੇ ਮਨ ਨੂੰ ਖੁਸ਼ੀ ਦਿੰਦੀ ਹੈ, ਜਿਸ ਨਾਲ ਕਿ ਅਸੀਂ ਗਹਿਰੀ ਨੀਂਦ ਵਿੱਚ ਸੌਂ ਜਾਂਦੇ ਹਾਂ ਅਤੇ ਫਿਰ ਅਗਲੇ ਦਿਨ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਲੈ ਸਕਦੇ ਹਾਂ। ਤੀਸਰਾ ਸੰਗਤ ਜੀ, ਜਦੋਂ ਅਸੀਂ ਇਹ ਕਿਰਿਆ ਕਰਦੇ ਹਾਂ, ਭਾਵ ਕਿ ਜਦੋਂ ਇਹਨਾਂ 5 ਪੱਤਿਆਂ ਨੂੰ ਅਸੀਂ ਸਿਰਹਾਣੇ ਥੱਲੇ ਰੱਖਦੇ ਹਾਂ ਤੇ ਬਾਅਦ ਵਿੱਚ ਜਦੋਂ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ, ਤਾਂ ਇਹ ਆਦਤ ਬਣ ਜਾਂਦੀ ਹੈ ਜੋ ਕਿ 7 ਦਿਨਾਂ ਵਿੱਚ ਪੱਕੀ ਹੋ ਜਾਂਦੀ ਹੈ। ਇਹ ਉਪਾਅ ਸਾਡੀ ਨੀਂਦ, ਸਾਡਾ ਸੁਭਾਅ ਠੀਕ ਕਰਦੀ ਹੈ ਅਤੇ ਜੋ ਅਸੀਂ ਅਰਦਾਸ ਕਰਦੇ ਹਾਂ ਉਹ ਪਰਮਾਤਮਾ ਦੇ ਚਰਨਾਂ ਵਿੱਚ ਸਾਡੀ ਹਾਜ਼ਰੀ ਲੱਗਦੀ ਹੈ। ਤਾਂ ਫਿਰ ਸੰਗਤ ਜੀ, ਤੁਸੀਂ ਇਹ ਉਪਾਅ ਜ਼ਰੂਰ ਕਰਨਾ ਹੈ। ਦੂਸਰਾ ਜੋ ਉਪਾਅ ਹੈ ਉਹ ਹੈ 21 ਚਿੱਟੇ ਕੱਚੇ ਚਾਵਲ ਸਿਰਹਾਣੇ ਹੇਠਾਂ ਰੱਖ ਕੇ 7 ਦਿਨ ਸੌਣਾ ਹੈ। ਸਾਧ ਸੰਗਤ ਜੀ, ਚਿੱਟੇ ਕੱਚੇ ਚਾਵਲ ਸ਼ੁੱਧਤਾ, ਸਮਰੱਥਾ ਅਤੇ ਬਰਕਤ ਦੀ ਨਿਸ਼ਾਨੀ ਹੁੰਦੇ ਹਨ, ਕਿਉਂਕਿ ਗੁਰਬਾਣੀ ਵਿੱਚ ਫਰਮਾਇਆ ਗਿਆ ਕਿ ਸਭ ਕੁਝ ਵਾਹਿਗੁਰੂ ਦੇ ਹੱਥ ਵਿੱਚ ਹੈ। ਸੋ 7 ਰਾਤਾਂ ਲਈ ਕੱਚੇ ਚਿੱਟੇ ਚਾਵਲ ਦੇ ਦਾਣੇ ਲਓ, ਇਹਨਾਂ ਨੂੰ ਸਾਫ਼ ਰੁਮਾਲ ਜਾਂ ਕੱਪੜੇ ਵਿੱਚ ਬੰਨ੍ਹ ਕੇ ਸਿਰਹਾਣੇ ਹੇਠਾਂ ਰੱਖ ਲੈਣਾ ਹੈ ਅਤੇ ਸੌਣ ਤੋਂ ਪਹਿਲਾਂ ਵਾਹਿਗੁਰੂ ਜੀ ਨੂੰ ਯਾਦ ਕਰਨਾ ਹੈ ਅਤੇ ਅਰਦਾਸ ਕਰਨੀ ਕਿ ਤੁਹਾਡੇ ਘਰ ਵਿੱਚ ਸਮਰੱਥਾ ਅਤੇ ਬਰਕਤ ਦੀਆਂ ਲਹਿਰਾਂ ਵਹਿਣ। ਸੰਗਤ ਜੀ, 21 ਦਾਣੇ ਤੁਹਾਡੀ ਸ਼ੁੱਧ ਭਾਵਨਾ ਤੇ ਵਿਸ਼ਵਾਸ ਦੀ ਨਿਸ਼ਾਨੀ ਹਨ। ਸੋ 8ਵੇਂ ਦਿਨ ਤੁਸੀਂ ਸਵੇਰੇ ਇਹਨਾਂ ਦਾਣਿਆਂ ਨੂੰ ਉਠਾ ਕੇ ਕਿਸੇ ਪਵਿੱਤਰ ਰੁੱਖ ਦੀ ਜੜ੍ਹ ਹੇਠ ਰੱਖ ਦੇਣਾ ਹੈ, ਤਾਂ ਜੋ ਸੰਗਤ ਜੀ ਪੰਛੀ ਇਹਨਾਂ ਦਾਣਿਆਂ ਨੂੰ ਖਾ ਨਾ ਸਕਣ। ਜਦੋਂ ਅਸੀਂ ਸਵੇਰੇ ਉੱਠ ਕੇ ਇਹ ਉਪਾਅ ਕਰਦੇ ਹਾਂ, ਇਹ ਸਾਡੀ ਇੱਕ ਪ੍ਰਕਾਰ ਦੀ ਸੇਵਾ ਬਣ ਜਾਂਦੀ ਹੈ। ਇਹ ਚਾਵਲ ਦੇ ਦਾਣੇ ਜਿੰਨੇ ਵੀ ਸਾਡੀ ਜ਼ਿੰਦਗੀ ਵਿੱਚ ਦੁੱਖ ਹਨ, ਜੋ ਵੀ ਸਾਡੇ ਘਰ ਵਿੱਚ ਜਾਂ ਸਾਡੇ ਸਰੀਰ ਵਿੱਚ ਨਕਾਰਾਤਮਕ ਊਰਜਾ ਹੈ, ਉਸ ਨੂੰ ਆਪਣੇ ਅੰਦਰ ਸਮਾ ਲੈਂਦੇ ਹਨ ਅਤੇ ਸੇਵਾ ਦੇ ਰੂਪ ਦੇ ਵਿੱਚ ਅਸੀਂ ਇਸ ਨਕਾਰਾਤਮਕਤਾ ਨੂੰ ਖਤਮ ਕਰ ਦਿੰਦੇ ਹਾਂ। ਫਿਰ ਸਾਧ ਸੰਗਤ ਜੀ, ਇਹਨਾਂ 7 ਰਾਤਾਂ ਦੌਰਾਨ ਘਰ ਦੀ ਸ਼ੁੱਧਤਾ ਅਤੇ ਸਕਾਰਾਤਮਕ ਮਾਹੌਲ ਬਣਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਗੁਰਬਾਣੀ ਵਿੱਚ ਇਹ ਫਰਮਾਇਆ ਗਿਆ ਹੈ ਕਿ ਸ਼ੁੱਧ ਅਤੇ ਸ਼ਾਂਤ ਮਨ ਨਾਲ ਸੁੱਖ ਮਿਲਦਾ ਹੈ। ਸੋ ਹਰ ਰੋਜ਼ ਘਰ ਨੂੰ ਸਾਫ਼ ਸੁਥਰਾ ਰੱਖੋ, ਖਾਸ ਕਰਕੇ ਰਸੋਈ ਅਤੇ ਪਾਠ ਸਿਮਰਨ ਕਰਨ ਵਾਲੀ ਜਗ੍ਹਾ 'ਤੇ ਸਵੇਰੇ ਸ਼ਾਮ ਗੁਰਬਾਣੀ ਦਾ ਪਾਠ ਸੁਣੋ। Japji Sahib ਜਾਂ Sukhmani Sahib ਜੀ ਦੀਆਂ ਤੁਕਾਂ ਨੂੰ ਆਪਣੇ ਮਨ ਵਿੱਚ ਵਸਾਓ। ਘਰ ਵਿੱਚੋਂ ਲੜਾਈ ਝਗੜਿਆਂ ਅਤੇ ਨਕਾਰਾਤਮਕ ਵਿਚਾਰਾਂ ਨੂੰ ਨਾ ਆਉਣ ਦਿਓ। ਜਦੋਂ ਤੁਸੀਂ ਘਰ ਦੀ ਸ਼ੁੱਧਤਾ ਅਤੇ ਸਕਾਰਾਤਮਕ ਮਾਹੌਲ ਬਣਾਉਂਦੇ ਹੋ ਤਾਂ ਤੁਲਸੀ ਅਤੇ ਚਾਵਲ ਦੀ ਸਕਾਰਾਤਮਕ ਊਰਜਾ ਹੋਰ ਵੱਧ ਜਾਂਦੀ ਹੈ ਅਤੇ ਵਾਹਿਗੁਰੂ ਦੀ ਮਿਹਰ ਤੁਹਾਡੇ ਘਰ ਵਿੱਚ ਸੁੱਖ ਅਤੇ ਸਮਰੱਥਾ ਦੀਆਂ ਲਹਿਰਾਂ ਵਹਾਉਂਦੀ ਹੈ। ਸੋ ਸਾਧ ਸੰਗਤ ਜੀ, ਇਹਨਾਂ 7 ਰਾਤਾਂ ਦੌਰਾਨ ਸ਼ੁੱਧ ਮਨ ਨਾਲ ਸਿਮਰਨ ਕਰਨਾ ਸਭ ਤੋਂ ਮਹੱਤਵਪੂਰਨ ਹੈ।
ਸੰਗਤ ਜੀ, ਕਹਿਣ ਤੋਂ ਭਾਵ ਕਿ ਸਿਮਰਨ ਨਾਲ ਹੀ ਸੁੱਖ ਮਿਲਦਾ ਹੈ। ਹਰ ਰਾਤ ਸੌਣ ਤੋਂ ਪਹਿਲਾਂ, ਸਵੇਰੇ ਉੱਠਣ ਤੋਂ ਬਾਅਦ 5 ਮਿੰਟ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਜ਼ਰੂਰ ਕਰਨਾ ਹੈ ਅਤੇ ਆਪਣੇ ਮਨ ਵਿੱਚ ਨਕਾਰਾਤਮਕ ਵਿਚਾਰ, ਚਿੰਤਾਵਾਂ, ਡਰ ਨੂੰ ਨਹੀਂ ਆਉਣ ਦੇਣਾ। ਜਦੋਂ ਤੁਸੀਂ ਸ਼ੁੱਧ ਮਨ ਨਾਲ ਵਾਹਿਗੁਰੂ ਦੀ ਯਾਦ ਵਿੱਚ ਲੀਨ ਹੋ ਜਾਂਦੇ ਹੋ ਤਾਂ ਤੁਹਾਡੇ ਘਰ ਦੀ ਨਕਾਰਾਤਮਕ ਊਰਜਾ ਸੋਖੀ ਜਾਂਦੀ ਹੈ। ਇਸ ਨਾਲ ਸੰਗਤ ਜੀ, ਗੁਰਬਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਅਸੀਂ ਨਿਰਸਵਾਰਥ ਹੋ ਕੇ ਸੇਵਾ ਨਾਲ ਵਾਹਿਗੁਰੂ ਦੀ ਪ੍ਰਾਪਤੀ ਕਰ ਸਕਦੇ ਹਾਂ। ਤੁਸੀਂ ਆਪਣੇ ਨੇੜੇ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਸੇਵਾ ਕਰਨ ਲੱਗ ਜਾਓ, ਲੰਗਰਾਂ ਵਿੱਚ ਹੱਥ ਵਟਾਉਣ ਜਾਓ ਜਾਂ ਗਰੀਬਾਂ ਅਤੇ ਲੋੜਵੰਦਾਂ ਨਾਲ ਅੰਨ ਸਾਂਝਾ ਕਰਨ ਦੀ ਆਦਤ ਵੀ ਪਾਉਣੀ ਚਾਹੀਦੀ ਹੈ। ਸੰਗਤ ਜੀ, ਘਰ ਵਿੱਚ ਮਾਪਿਆਂ ਅਤੇ ਪਰਿਵਾਰ ਦੀ ਸੇਵਾ ਕਰੋ ਅਤੇ ਉਹਨਾਂ ਦੀਆਂ ਗੱਲਾਂ ਸੁਣੋ, ਉਹਨਾਂ ਨੂੰ ਸਤਿਕਾਰ ਦਿਓ। ਸੰਗਤ ਜੀ, ਸੇਵਾ ਦੀ ਭਾਵਨਾ ਤੁਹਾਡੇ ਘਰ ਦੀ ਸਕਾਰਾਤਮਕ ਊਰਜਾ ਨੂੰ ਵਧਾਉਂਦੀ ਹੈ ਅਤੇ ਵਾਹਿਗੁਰੂ ਦੀ ਮਿਹਰ ਨੂੰ ਤੁਹਾਡੇ ਘਰ ਵਿੱਚ ਖਿੱਚ ਕੇ ਲੈ ਕੇ ਆਉਂਦੀ ਹੈ। ਤਾਂ ਫਿਰ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਇਸ ਵੀਡੀਓ ਦੇ ਵਿੱਚ ਦੱਸੀਆਂ ਹੋਈਆਂ ਗੱਲਾਂ ਤੁਹਾਨੂੰ ਵਧੀਆ ਲੱਗੀਆਂ ਤਾਂ ਇਹਨਾਂ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।